ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ ਹੈੱਡ ਉੱਤੇ ਹੜ੍ਹ ਪੀੜਤ ਕਿਸਾਨਾਂ ਵੱਲੋਂ ਲਾਇਆ ਗਿਆ ਧਰਨਾ ਅੱਜ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਕੜਾਕੇ ਦੀ ਠੰਡ ਦੇ ਬਾਵਜੂਦ ਕਿਸਾਨਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਹਨ, ਜੋ ਦਰਿਆ ਉੱਤੇ ਬਣੇ ਬ੍ਰਿਜ ਉੱਤੇ ਤੜਕੇ ਚਾਰ ਵਜੇ ਤੋਂ ਵਾਹਿਗੁਰੂ ਦਾ ਜਾਪ ਕਰਦੇ ਹੋਏ ਡਟੇ ਹੋਏ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਹੜ੍ਹ ਪੀੜਤ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਜਿਸ ਕਾਰਨ ਕਿਸਾਨ ਬਜ਼ੁਰਗ ਅਵਸਥਾ ਅਤੇ ਮੁਸ਼ਕਲ ਹਾਲਾਤਾਂ ਦੇ ਬਾਵਜੂਦ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਧਰਨਾ ਜਾਰੀ ਰਹੇਗਾ ਅਤੇ ਆਉਣ ਵਾਲੇ ਦਿਨਾਂ ਵਿੱਚ ਇਸ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਮੁਖਤਾਰ ਸਿੰਘ ਕੋਟਬੁੱਢਾ ਜੀ।
ਤੇ ਇੱਥੇ ਤੁਸੀਂ ਕਾਹਦੇ ਲਈ ਇੱਥੇ ਧਰਨੇ ਤੇ ਬੈਠੇ ਜੋ ਭੁੱਖ ਹੜਤਾਲ ਦੇ ਉੱਪਰ, ਕੀ ਮੰਗਾਂ ਤੁਹਾਡੀਆਂ ਜੀ?
ਮੰਗਾਂ ਜੀ, ਜਦੋਂ ਹੜ੍ਹ ਆਇਆ ਨਾ, ਇਹਨੇ ਜ਼ਮੀਨ ਦੇ ਵਿੱਚ ਰੇਤ ਪਾਤੀ, ਫਸਲਾਂ ਮਾਰਤੀਆਂ ਤੇ ਉਸ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ ਤੇ ਬਾਕੀ ਦਿਆਂ ਨੂੰ ਨਹੀਂ ਮਿਲਿਆ ਜੀ।
ਹਾਂਜੀ,
ਅਜੇ ਕੱਚੀਆਂ ਪੱਕੀਆਂ ਜ਼ਮੀਨਾਂ ਸਾਰੀਆਂ ਨੂੰ ਜਿਹੜਾ ਫਸਲਾਂ ਦਾ ਮੁਆਵਜ਼ਾ ਚਾਹੀਦਾ ਸੀ, ਉਸ ਸੰਬੰਧ ਹੀ ਸਾਰੇ ਅਸੀਂ ਬੈਠੇ ਹਾਂ। ਪਹਿਲੀ ਤਰੀਕ ਤੋਂ ਨਵੇਂ ਸਾਲ ਆਏ ਦਿਨ ਹੈਡ ਦੇ ਉੱਤੇ ਭੁੱਖ ਹੜਤਾਲ ਲਾ ਕੇ ਬੈਠੇ ਹਾਂ ਜੀ।
ਤੇ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ?
ਚੌਥਾ ਦਿਨ ਹੋ ਗਿਆ ਜੀ।
ਅੱਛਾ ਜੀ, ਤੇ ਮੰਗਾਂ ਤੁਹਾਡੀਆਂ ਮੁਆਵਜ਼ੇ ਸੰਬੰਧੀ ਆ ਤੇ ਹੋਰ ਕੀ ਮੰਗਾਂ ਤੁਹਾਡੀਆਂ ਜੀ?
ਹੋਰ ਜੀ ਅਸੀਂ ਆਨੇ ਹਾਂ ਵੀ ਨਹਿਰੀਕਰਨ ਕਰਨ ਇਹਨੂੰ।
ਹਾਂਜੀ।
ਜੇ ਰੇਲਾਂ ਆਪਦੇ ਮਾਲਕੀ 'ਚ ਵਗ ਸਕਦੀਆਂ ਵਾ, ਨਹਿਰ ਆਪਦੀ ਮਾਲਕੀ 'ਚ ਵਗਦੀ ਆ, ਤੇ ਇਹਨੂੰ ਦਰਿਆ ਨੂੰ ਮਾਲਕ ਬਣਾਉਣ, ਇਹ ਆਪਦੀ ਮਾਲਕੀ 'ਚ ਵਗੇ ਤੇ ਪਾਸੇ।
ਇੰਨੀ ਕੜਾਕੇ ਦੀ ਠੰਡ ਦੇ ਵਿੱਚ ਅੱਜ ਚਾਰ ਦਿਨ ਹੋ ਗਏ ਨੇ ਨਵੇਂ ਸਾਲ ਤੋਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਤੁਹਾਡੇ ਕੀ ਮਸਲੇ ਨੇ ਔਰ ਕਿਸ ਕਾਰਨ ਤੁਸੀਂ ਬੈਠੇ ਹੋ ਬਜ਼ੁਰਗੋ?
ਮਸਲੇ ਸਾਡੇ ਇਹ ਆ ਵੀ ਇੱਕ ਤਾਂ ਫਸਲ ਮਰ ਗਈ ਸਾਡੀ, ਇੱਕ ਜ਼ਮੀਨਾਂ ਢਹਿ ਗਈਆਂ ਤੇ ਇਹਨੂੰ ਦਰਿਆ ਨੂੰ ਪਾਣੀ ਨੂੰ ਸਾਹਮਣੇ ਆਪਦੇ ਨੂੰ।
ਠੀਕ ਹੈ ਜੀ।
ਤੇ
ਇਹ ਬਜ਼ੁਰਗੋ ਕਿੰਨੇ ਸਾਲ ਹੋ ਗਏ ਨੇ ਜਿਹੜੀਆਂ ਤੁਹਾਡੀਆਂ ਫਸਲਾਂ ਮਰਦੀਆਂ ਆ ਰਹੀਆਂ ਨੇ, ਤੁਹਾਡੀਆਂ ਜ਼ਮੀਨਾਂ ਰੁੜੀਆਂ ਹੋਈਆਂ ਨੇ? ਤੁਹਾਡੀ ਕਿੰਨੇ ਏਕੜ ਜ਼ਮੀਨ ਬਜ਼ੁਰਗੋ ਜਿਹੜੀ ਰੁੜ ਚੁੱਕੀ ਹੈ ਹੁਣ ਤੱਕ?
ਬਹੁਤ ਚਿਰ ਤੋਂ ਰੁੜਦੀਆਂ ਨੇ।
ਅੱਛਾ, ਕਾਫੀ। ਕੋਈ ਕਿੰਨੇ ਸਾਲ, ਕੋਈ ਅੰਦਾਜ਼ਾ ਹੈਗਾ ਜੀ ਕਿੰਨੇ ਸਾਲ ਹੋ ਗਏ ਨੇ?
ਤੇ ਜਿਹੜਾ ਤੇਈ ਵਾਲਾ ਪਾਣੀ ਆਇਆ ਉਦੋਂ ਵੀ ਰੁੜੀ, ਉਹਦੇ ਐਰਕੀਆਂ ਵਾਲੇ ਪਾਣੀ ਝੋਨਾ ਵਾਲੇ 'ਚ ਵੀ ਰੁੜੀ, ਜਿਆਦੀ ਤਾਂ ਨਹੀਂ ਰੁੜੀ ਆ।
ਠੀਕ ਹੈ ਜੀ। ਆਹ ਜਿਹੜਾ ਤੁਸੀਂ ਸਟੈਪ ਚੁੱਕਿਆ ਹੋਇਆ ਹੈ, ਤਕਰੀਬਨ ਸੌ ਦੇ ਕਰੀਬ ਤੁਸੀਂ ਕਿਸਾਨ ਹੋ, ਬਜ਼ੁਰਗ ਵੀ ਹੈ, ਨੌਜਵਾਨ ਵੀ ਵਿੱਚ ਵੇਖਣ ਨੂੰ ਮਿਲ ਰਹੇ ਨੇ, ਇਹ ਭੁੱਖ ਹੜਤਾਲ ਤੇ ਬੈਠੇ ਹੋ ਤੁਸੀਂ, ਇਹ ਤੁਹਾਡਾ ਮੇਨ ਮਕਸਦ ਕੀ ਹੈ ਬਜ਼ੁਰਗੋ? ਤੁਸੀਂ ਕਿੰਨੇ ਦਿਨ ਹੋਰ ਬੈਠੋਗੇ? ਜੇ ਤੁਹਾਡੇ ਤੇ ਸਰਕਾਰ, ਪੰਜਾਬ ਸਰਕਾਰ ਚਾਹੇ ਸੈਂਟਰ ਸਰਕਾਰ ਕੋਈ ਧੱਕਾ ਕਰਦੀ ਹੈ ਤੇ ਤੁਸੀਂ ਕੀ ਜਵਾਬ ਦਿਓਗੇ ਸਰਕਾਰ ਨੂੰ? ਕਿੰਨਾ ਚਿਰ ਬੈਠੋਗੇ ਲਗਾਤਾਰ?
ਅਸੀਂ ਬ- ਬਹਿਣ ਨੂੰ ਤਾਂ ਬਹੁਤ ਚਿਰ ਤਿਆਰ ਆ, ਤੇ ਜੇ ਧੱਕਾ ਕਰਦੀ ਆ ਤੇ ਅਸੀਂ ਛਾਲ ਮਾਰਨ ਨੂੰ ਤਿਆਰ ਆ, ਦਰਿਆ ਦਰਿਆ ਦੇ ਵਿੱਚ ਛਾਲ ਮਾਰਨ ਨੂੰ ਤਿਆਰ।
ਅੱਛਾ, ਜੋ ਤੁਹਾਡੇ ਤੁਹਾਡੇ ਪਿੱਛੇ ਬੱਚੇ ਹੈਗੇ ਜੀ ਘਰੇ, ਪੋਤਰੇ ਪੁੱਤਰੀਆਂ, ਤੁਹਾਨੂੰ ਯਾਦ ਨਹੀਂ ਕਰਦੇ, ਫੋਨ ਨਹੀਂ ਕਰਦੇ ਵੀ ਬਾਪੂ ਜੀ ਆਓ ਘਰੇ?
ਪੋਤੇ ਪੋਤਰੀਆਂ ਹੈਗੇ ਆ ਜੀ, ਪੋਤੇ ਪੋਤਰੀਆਂ ਹੈਗੇ ਆ, ਯਾਦ ਵੀ ਕਰਦੇ ਆ, ਘਰ ਸੱਦਦੇ ਵੀ ਆ, ਤੇ ਨਾ ਸਾਡੇ ਤੋਂ ਸਕੂਲਾਂ ਦੀਆਂ ਫੀਸਾਂ ਤਰਦੀਆਂ ਉਹਨਾਂ ਦੀਆਂ, ਨਾ ਉਹ ਬੱਚੇ ਪੜ੍ਹਨ ਨੂੰ ਨਹੀਂ ਜਾਂਦੇ।
ਅੱਛਾ, ਤੁਹਾਡਾ ਮੇਨ ਮਕਸਦ ਇਹੀ ਹੈ, ਜਿੰਨਾ ਚਿਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਹਾਡੀਆਂ ਜ਼ਮੀਨਾਂ ਦੇ ਪੱਕੇ ਹੱਲ ਨਹੀਂ ਕਰਦੀ, ਓਨਾ ਚਿਰ ਤੁਸੀਂ ਘਰੇ ਨਹੀਂ ਜਾਣਾ।
ਘਰੇ ਨਹੀਂ ਜਾਣਾ ਉਹਨਾਂ ਚਿਰ।
ਠੀਕ ਆ ਬਜ਼ੁਰਗੋ।